ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ, Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ। ਦੱਸਿਆ ਗਿਆ ਕਿ ਕਦੋਂ ਚੋਣਾਂ ਹੋਣਗੀਆਂ। ਦਰਅਸਲ Punjab ਸਰਕਾਰ ਉੱਤੇ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ Punjab ਦੀਆਂ ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ, ਕਿਉਂ ਨਹੀਂ ਪੰਚਾਇਤੀ ਚੋਣਾਂ ਹੋ ਰਹੀਆਂ। ਇਹ ਧੋਖਾ ਹੈ ਲੋਕਾਂ ਦੇ ਨਾਲ, ਕਿਉਂਕਿ ਜਨਵਰੀ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਪਿੰਡਾਂ ਦੇ ਰਾਹਤ ਕਾਰਜ ਵੀ ਰੁਕੇ ਹੋਏ ਨੇ। ਪਿਛਲੇ ਵਰੇ ਦੇ ਨਵੰਬਰ ਤੇ ਦਸੰਬਰ ਦੇ ਵਿੱਚ ਇਹ ਚੋਣਾਂ ਹੋਣੀਆਂ ਸੀ ਤੇ ਲਗਭਗ ਇੱਕ ਸਾਲ ਬੀਤਣ ਤੱਕ ਵੀ ਚੋਣਾਂ ਦਾ ਕੋਈ ਤਰੀਕ ਨਹੀਂ ਐਲਾਨੀ ਗਈ ਸੀ ਤੇ ਕੋਰਟ ਪਹੁੰਚ ਗਏ ਸੀ। ਇੱਕ ਸ਼ਖਸ ਕੋਰਟ ਪਹੁੰਚਿਆ, ਪੀਆਈਐਲ ਦਾਖਲ ਕੀਤੀ ਗਈ ਸੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਹੁਣ ਸਰਕਾਰ ਨੇ ਉੱਥੇ ਆਪਣਾ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਕਰਵਾ ਦਿਆਂਗੇ। Punjab ਦੀਆਂ ਪੰਚਾਇਤੀ ਚੋਣਾਂ ਸਤੰਬਰ ਦੇ ਵਿੱਚ ਹੋ ਜਾਣਗੀਆਂ, ਯਾਨੀ ਕਿ ਲਗਭਗ ਇੱਕ ਮਹੀਨੇ ਬਾਅਦ ਇਹ ਚੋਣਾਂ ਹੋ ਜਾਣਗੀਆਂ। ਤਰੀਕ ਜਿਹੜੀ ਹੈ ਉਹ ਪੁਖਤਾ ਤੈਅ ਕੀਤੀ ਜਾਏਗੀ। ਫਿਲਹਾਲ ਕੋਰਟ ਦੇ ਵਿੱਚ ਜਵਾਬ ਦਿੰਦਿਆਂ ਇੰਨੀ ਗੱਲ ਜ਼ਰੂਰ Punjab ਸਰਕਾਰ ਨੇ ਆਖੀ ਹੈ ਕਿ ਸਤੰਬਰ ਦੇ ਵਿੱਚ ਅਸੀਂ Punjab ਦੀਆਂ ਪੰਚਾਇਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਰਵਾ ਦਿਆਂਗੇ। ਇਸ ਨੂੰ ਲੈ ਕੇ ਵਿਰੋਧੀ ਲਗਾਤਾਰ Punjab ਸਰਕਾਰ ਨੂੰ ਘੇਰ ਰਹੇ ਸੀ ਕਿ ਜੋ ਐਮਪੀ ਇਲੈਕਸ਼ਨਸ ਹੋਏ, ਜਿਸ ਦੇ ਵਿੱਚ ਵੱਡੀ ਮਾਤ ਕਹਿ ਸਕਦੇ ਇੱਕ ਤਰੀਕੇ ਆਮ ਆਦਮੀ ਪਾਰਟੀ ਨੂੰ ਪਈ, Punjab ਸਰਕਾਰ ਨੂੰ ਪਈ। ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਕੀਤਾ ਜਾਂਦਾ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਮਾਨ ਸਰਕਾਰ ਵੱਲੋਂ, ਉਸ ਦੇ ਵਿੱਚੋਂ ਤਿੰਨ ਹੀ ਸੀਟਾਂ, ਤਿੰਨ ਹੀ ਐਮਪੀ ਸੀਟਾਂ ਜਿੱਤ ਪਾਈ ਆਪ ਸਰਕਾਰ। ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਡਰ ਰਹੀ ਹੈ ਚੋਣ ਨਤੀਜਿਆਂ ਤੋਂ ਕਿ ਜੇਕਰ ਪੰਚਾਇਤੀ ਚੋਣਾਂ ਵੀ ਹੋ ਗਈਆਂ ਤਾਂ ਸਰਪੰਚ ਹੋਰਾਂ ਧਿਰਾਂ ਦੇ ਬਣਨਗੇ, ਲੋਕ ਉਹਨਾਂ ਦੇ ਉਲਟ ਫਤਵਾ ਦੇ ਸਕਦੇ ਨੇ, ਜਿਸ ਕਰਕੇ ਇਹਨਾਂ ਚੋਣਾਂ ਨੂੰ ਲਮਕਾਇਆ ਜਾ ਰਿਹਾ ਹੈ ਤੇ ਪਿੰਡਾਂ ਦੇ ਰਾਹਤ ਕਾਰਜ ਇਸ ਚੱਕਰ ਦੇ ਵਿੱਚ ਰੁਕੇ ਹੋਏ ਨੇ। ਤਾਂ ਹੁਣ ਜਿਸ ਜਿਸ ਚੀਜ਼ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ ਕਿ ਲੋਕਤੰਤਰ ਦੀ ਪਾਲਣਾ ਨਹੀਂ ਹੋ ਰਹੀ, ਸੰਵਿਧਾਨ ਦੀ ਪਾਲਣਾ ਨਹੀਂ ਹੋ ਰਹੀ, ਚੋਣਾਂ ਕਿਉਂ ਲੇਟ ਹੋ ਰਹੀਆਂ ਨੇ, ਹੁਣ Punjab ਸਰਕਾਰ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਤੇ ਨਾਲ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਅਸੀਂ ਕਰਾਵਾਂਗੇ। ਕੀ ਲੋਕ ਇਹਨਾਂ ਚੋਣਾਂ ਵਾਸਤੇ ਤਿਆਰ ਨੇ? ਕਿਸ ਦੇ ਹਿੱਤ ਵਿੱਚ ਇਹ ਨਤੀਜਾ ਜਾਏਗਾ? ਇਹ ਚੋਣਾਂ ਕੀ ਸਿਆਸੀ ਸੁਨੇਹਾ ਦੇਣਗੀਆਂ? ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਪਰ Punjab ਸਰਕਾਰ ਨੇ ਅਦਾਲਤ ਦੇ ਵਿੱਚ ਕਿਹਾ, ਕੋਰਟ ਦੇ ਵਿੱਚ ਕਿਹਾ ਕਿ ਅਸੀਂ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਕਰਾਵਾਂਗੇ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ, Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ। ਦੱਸਿਆ ਗਿਆ ਕਿ ਕਦੋਂ ਚੋਣਾਂ ਹੋਣਗੀਆਂ। ਦਰਅਸਲ Punjab ਸਰਕਾਰ ਉੱਤੇ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ Punjab ਦੀਆਂ ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ, ਕਿਉਂ ਨਹੀਂ ਪੰਚਾਇਤੀ ਚੋਣਾਂ ਹੋ ਰਹੀਆਂ? ਇਹ ਧੋਖਾ ਹੈ ਲੋਕਾਂ ਦੇ ਨਾਲ, ਕਿਉਂਕਿ ਜਨਵਰੀ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਪਿੰਡਾਂ ਦੇ ਰਾਹਤ ਕਾਰਜ ਵੀ ਰੁਕੇ ਹੋਏ ਨੇ। ਪਿਛਲੇ ਵਰੇ ਦੇ ਨਵੰਬਰ ਤੇ ਦਸੰਬਰ ਦੇ ਵਿੱਚ ਇਹ ਚੋਣਾਂ ਹੋਣੀਆਂ ਸੀ ਤੇ ਲਗਭਗ ਇੱਕ ਸਾਲ ਬੀਤਣ ਤੱਕ ਵੀ ਚੋਣਾਂ ਦਾ ਕੋਈ ਤਰੀਕ ਨਹੀਂ ਐਲਾਨੀ ਗਈ ਸੀ ਤੇ ਕੋਰਟ ਪਹੁੰਚ ਗਏ ਸੀ। ਇੱਕ ਸ਼ਖਸ ਕੋਰਟ ਪਹੁੰਚਿਆ, ਪੀਆਈਐਲ ਦਾਖਲ ਕੀਤੀ ਗਈ ਸੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਹੁਣ ਸਰਕਾਰ ਨੇ ਉੱਥੇ ਆਪਣਾ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਕਰਵਾ ਦਿਆਂਗੇ। Punjab ਦੀਆਂ ਪੰਚਾਇਤੀ ਚੋਣਾਂ ਸਤੰਬਰ ਦੇ ਵਿੱਚ ਹੋ ਜਾਣਗੀਆਂ, ਯਾਨੀ ਕਿ ਲਗਭਗ ਇੱਕ ਮਹੀਨੇ ਬਾਅਦ ਇਹ ਚੋਣਾਂ ਹੋ ਜਾਣਗੀਆਂ। ਤਰੀਕ ਜਿਹੜੀ ਹੈ ਉਹ ਪੁਖਤਾ ਤੈਅ ਕੀਤੀ ਜਾਏਗੀ। ਫਿਲਹਾਲ ਕੋਰਟ ਦੇ ਵਿੱਚ ਜਵਾਬ ਦਿੰਦਿਆਂ ਇੰਨੀ ਗੱਲ ਜ਼ਰੂਰ Punjab ਸਰਕਾਰ ਨੇ ਆਖੀ ਹੈ ਕਿ ਸਤੰਬਰ ਦੇ ਵਿੱਚ ਅਸੀਂ Punjab ਦੀਆਂ ਪੰਚਾਇਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਰਵਾ ਦਿਆਂਗੇ। ਇਸ ਨੂੰ ਲੈ ਕੇ ਵਿਰੋਧੀ ਲਗਾਤਾਰ Punjab ਸਰਕਾਰ ਨੂੰ ਘੇਰ ਰਹੇ ਸੀ ਕਿ ਜੋ ਐਮਪੀ ਇਲੈਕਸ਼ਨਸ ਹੋਏ, ਜਿਸ ਦੇ ਵਿੱਚ ਵੱਡੀ ਮਾਤ ਕਹਿ ਸਕਦੇ ਇੱਕ ਤਰੀਕੇ ਆਮ ਆਦਮੀ ਪਾਰਟੀ ਨੂੰ ਪਈ, Punjab ਸਰਕਾਰ ਨੂੰ ਪਈ। ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਕੀਤਾ ਜਾਂਦਾ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਮਾਨ ਸਰਕਾਰ ਵੱਲੋਂ, ਉਸ ਦੇ ਵਿੱਚੋਂ ਤਿੰਨ ਹੀ ਸੀਟਾਂ, ਤਿੰਨ ਹੀ ਐਮਪੀ ਸੀਟਾਂ ਜਿੱਤ ਪਾਈ ਆਪ ਸਰਕਾਰ। ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਡਰ ਰਹੀ ਹੈ ਚੋਣ ਨਤੀਜਿਆਂ ਤੋਂ ਕਿ ਜੇਕਰ ਪੰਚਾਇਤੀ ਚੋਣਾਂ ਵੀ ਹੋ ਗਈਆਂ ਤਾਂ ਸਰਪੰਚ ਹੋਰਾਂ ਧਿਰਾਂ ਦੇ ਬਣਨਗੇ, ਲੋਕ ਉਹਨਾਂ ਦੇ ਉਲਟ ਫਤਵਾ ਦੇ ਸਕਦੇ ਨੇ, ਜਿਸ ਕਰਕੇ ਇਹਨਾਂ ਚੋਣਾਂ ਨੂੰ ਲਮਕਾਇਆ ਜਾ ਰਿਹਾ ਹੈ ਤੇ ਪਿੰਡਾਂ ਦੇ ਰਾਹਤ ਕਾਰਜ ਇਸ ਚੱਕਰ ਦੇ ਵਿੱਚ ਰੁਕੇ ਹੋਏ ਨੇ। ਤਾਂ ਹੁਣ ਜਿਸ ਜਿਸ ਚੀਜ਼ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ ਕਿ ਲੋਕਤੰਤਰ ਦੀ ਪਾਲਣਾ ਨਹੀਂ ਹੋ ਰਹੀ, ਸੰਵਿਧਾਨ ਦੀ ਪਾਲਣਾ ਨਹੀਂ ਹੋ ਰਹੀ, ਚੋਣਾਂ ਕਿਉਂ ਲੇਟ ਹੋ ਰਹੀਆਂ ਨੇ, ਹੁਣ Punjab ਸਰਕਾਰ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਤੇ ਨਾਲ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਅਸੀਂ ਕਰਾਵਾਂਗੇ। ਕੀ ਲੋਕ ਇਹਨਾਂ ਚੋਣਾਂ ਵਾਸਤੇ ਤਿਆਰ ਨੇ? ਕਿਸ ਦੇ ਹਿੱਤ ਵਿੱਚ ਇਹ ਨਤੀਜਾ ਜਾਏਗਾ? ਇਹ ਚੋਣਾਂ ਕੀ ਸਿਆਸੀ ਸੁਨੇਹਾ ਦੇਣਗੀਆਂ? ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਪਰ Punjab ਸਰਕਾਰ ਨੇ ਅਦਾਲਤ ਦੇ ਵਿੱਚ ਕਿਹਾ, ਕੋਰਟ ਦੇ ਵਿੱਚ ਕਿਹਾ ਕਿ ਅਸੀਂ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਕਰਾਵਾਂਗੇ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ, Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ, ਦੱਸਿਆ ਗਿਆ ਕਿ ਕਦੋਂ ਚੋਣਾਂ ਹੋਣਗੀਆਂ। ਦਰਅਸਲ Punjab ਸਰਕਾਰ ਉੱਤੇ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ Punjab ਦੀਆਂ ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ, ਕਿਉਂ ਨਹੀਂ ਪੰਚਾਇਤੀ ਚੋਣਾਂ ਹੋ ਰਹੀਆਂ? ਇਹ ਧੋਖਾ ਹੈ ਲੋਕਾਂ ਦੇ ਨਾਲ, ਕਿਉਂਕਿ ਜਨਵਰੀ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਪਿੰਡਾਂ ਦੇ ਰਾਹਤ ਕਾਰਜ ਵੀ ਰੁਕੇ ਹੋਏ ਨੇ। ਪਿਛਲੇ ਵਰੇ ਦੇ ਨਵੰਬਰ ਤੇ ਦਸੰਬਰ ਦੇ ਵਿੱਚ ਇਹ ਚੋਣਾਂ ਹੋਣੀਆਂ ਸੀ ਤੇ ਲਗਭਗ ਇੱਕ ਸਾਲ ਬੀਤਣ ਤੱਕ ਵੀ ਚੋਣਾਂ ਦਾ ਕੋਈ ਤਰੀਕ ਨਹੀਂ ਐਲਾਨੀ ਗਈ ਸੀ ਤੇ ਕੋਰਟ ਪਹੁੰਚ ਗਏ ਸੀ। ਇੱਕ ਸ਼ਖਸ ਕੋਰਟ ਪਹੁੰਚਿਆ, ਪੀਆਈਐਲ ਦਾਖਲ ਕੀਤੀ ਗਈ ਸੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਹੁਣ ਸਰਕਾਰ ਨੇ ਉੱਥੇ ਆਪਣਾ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਕਰਵਾ ਦਿਆਂਗੇ। Punjab ਦੀਆਂ ਪੰਚਾਇਤੀ ਚੋਣਾਂ ਸਤੰਬਰ ਦੇ ਵਿੱਚ ਹੋ ਜਾਣਗੀਆਂ, ਯਾਨੀ ਕਿ ਲਗਭਗ ਇੱਕ ਮਹੀਨੇ ਬਾਅਦ ਇਹ ਚੋਣਾਂ ਹੋ ਜਾਣਗੀਆਂ। ਤਰੀਕ ਜਿਹੜੀ ਹੈ ਉਹ ਪੁਖਤਾ ਤੈਅ ਕੀਤੀ ਜਾਏਗੀ। ਫਿਲਹਾਲ ਕੋਰਟ ਦੇ ਵਿੱਚ ਜਵਾਬ ਦਿੰਦਿਆਂ ਇੰਨੀ ਗੱਲ ਜ਼ਰੂਰ Punjab ਸਰਕਾਰ ਨੇ ਆਖੀ ਹੈ ਕਿ ਸਤੰਬਰ ਦੇ ਵਿੱਚ ਅਸੀਂ Punjab ਦੀਆਂ ਪੰਚਾਇਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਰਵਾ ਦਿਆਂਗੇ। ਇਸ ਨੂੰ ਲੈ ਕੇ ਵਿਰੋਧੀ ਲਗਾਤਾਰ Punjab ਸਰਕਾਰ ਨੂੰ ਘੇਰ ਰਹੇ ਸੀ ਕਿ ਜੋ ਐਮਪੀ ਇਲੈਕਸ਼ਨਸ ਹੋਏ, ਜਿਸ ਦੇ ਵਿੱਚ ਵੱਡੀ ਮਾਤ ਕਹਿ ਸਕਦੇ ਇੱਕ ਤਰੀਕੇ ਆਮ ਆਦਮੀ ਪਾਰਟੀ ਨੂੰ ਪਈ, Punjab ਸਰਕਾਰ ਨੂੰ ਪਈ। ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਕੀਤਾ ਜਾਂਦਾ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਮਾਨ ਸਰਕਾਰ ਵੱਲੋਂ, ਉਸ ਦੇ ਵਿੱਚੋਂ ਤਿੰਨ ਹੀ ਸੀਟਾਂ, ਤਿੰਨ ਹੀ ਐਮਪੀ ਸੀਟਾਂ ਜਿੱਤ ਪਾਈ ਆਪ ਸਰਕਾਰ। ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਡਰ ਰਹੀ ਹੈ ਚੋਣ ਨਤੀਜਿਆਂ ਤੋਂ ਕਿ ਜੇਕਰ ਪੰਚਾਇਤੀ ਚੋਣਾਂ ਵੀ ਹੋ ਗਈਆਂ ਤਾਂ ਸਰਪੰਚ ਹੋਰਾਂ ਧਿਰਾਂ ਦੇ ਬਣਨਗੇ, ਲੋਕ ਉਹਨਾਂ ਦੇ ਉਲਟ ਫਤਵਾ ਦੇ ਸਕਦੇ ਨੇ, ਜਿਸ ਕਰਕੇ ਇਹਨਾਂ ਚੋਣਾਂ ਨੂੰ ਲਮਕਾਇਆ ਜਾ ਰਿਹਾ ਤੇ ਪਿੰਡਾਂ ਦੇ ਰਾਹਤ ਕਾਰਜ ਇਸ ਚੱਕਰ ਦੇ ਵਿੱਚ ਰੁਕੇ ਹੋਏ ਨੇ। ਤਾਂ ਹੁਣ ਜਿਸ ਜਿਸ ਚੀਜ਼ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ ਕਿ ਲੋਕਤੰਤਰ ਦੀ ਪਾਲਣਾ ਨਹੀਂ ਹੋ ਰਹੀ, ਸੰਵਿਧਾਨ ਦੀ ਪਾਲਣਾ ਨਹੀਂ ਹੋ ਰਹੀ, ਚੋਣਾਂ ਕਿਉਂ ਲੇਟ ਹੋ ਰਹੀਆਂ ਨੇ, ਹੁਣ Punjab ਸਰਕਾਰ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਤੇ ਨਾਲ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਅਸੀਂ ਕਰਾਵਾਂਗੇ। ਕੀ ਲੋਕ ਇਹਨਾਂ ਚੋਣਾਂ ਵਾਸਤੇ ਤਿਆਰ ਨੇ? ਕਿਸ ਦੇ ਹਿੱਤ ਵਿੱਚ ਇਹ ਨਤੀਜਾ ਜਾਏਗਾ? ਇਹ ਚੋਣਾਂ ਕੀ ਸਿਆਸੀ ਸੁਨੇਹਾ ਦੇਣਗੀਆਂ? ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਪਰ Punjab ਸਰਕਾਰ ਨੇ ਅਦਾਲਤ ਦੇ ਵਿੱਚ ਕਿਹਾ, ਕੋਰਟ ਦੇ ਵਿੱਚ ਕਿਹਾ ਕਿ ਅਸੀਂ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਕਰਾਵਾਂਗੇ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ, Punjab ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ, ਦੱਸਿਆ ਗਿਆ ਕਿ ਕਦੋਂ ਚੋਣਾਂ ਹੋਣਗੀਆਂ। ਦਰਅਸਲ Punjab ਸਰਕਾਰ ਉੱਤੇ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ Punjab ਦੀਆਂ ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ, ਕਿਉਂ ਨਹੀਂ ਪੰਚਾਇਤੀ ਚੋਣਾਂ ਹੋ ਰਹੀਆਂ? ਇਹ ਧੋਖਾ ਹੈ ਲੋਕਾਂ ਦੇ ਨਾਲ, ਕਿਉਂਕਿ ਜਨਵਰੀ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ, ਤਾਂ ਪਿੰਡਾਂ ਦੇ ਰਾਹਤ ਕਾਰਜ ਵੀ ਰੁਕੇ ਹੋਏ ਨੇ। ਪਿਛਲੇ ਵਰੇ ਦੇ ਨਵੰਬਰ ਤੇ ਦਸੰਬਰ ਦੇ ਵਿੱਚ ਇਹ ਚੋਣਾਂ ਹੋਣੀਆਂ ਸੀ ਤੇ ਲਗਭਗ ਇੱਕ ਸਾਲ ਬੀਤਣ ਤੱਕ ਵੀ ਚੋਣਾਂ ਦਾ ਕੋਈ ਤਰੀਕ ਨਹੀਂ ਐਲਾਨੀ ਗਈ ਸੀ ਤੇ ਕੋਰਟ ਪਹੁੰਚ ਗਏ ਸੀ। ਇੱਕ ਸ਼ਖਸ ਕੋਰਟ ਪਹੁੰਚਿਆ, ਪੀਆਈਐਲ ਦਾਖਲ ਕੀਤੀ ਗਈ ਸੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਹੁਣ ਸਰਕਾਰ ਨੇ ਉੱਥੇ ਆਪਣਾ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਕਰਵਾ ਦਿਆਂਗੇ। Punjab ਦੀਆਂ ਪੰਚਾਇਤੀ ਚੋਣਾਂ ਸਤੰਬਰ ਦੇ ਵਿੱਚ ਹੋ ਜਾਣਗੀਆਂ, ਯਾਨੀ ਕਿ ਲਗਭਗ ਇੱਕ ਮਹੀਨੇ ਬਾਅਦ ਇਹ ਚੋਣਾਂ ਹੋ ਜਾਣਗੀਆਂ। ਤਰੀਕ ਜਿਹੜੀ ਹੈ ਉਹ ਪੁਖਤਾ ਤੈਅ ਕੀਤੀ ਜਾਏਗੀ। ਫਿਲਹਾਲ ਕੋਰਟ ਦੇ ਵਿੱਚ ਜਵਾਬ ਦਿੰਦਿਆਂ ਇੰਨੀ ਗੱਲ ਜ਼ਰੂਰ Punjab ਸਰਕਾਰ